ਕਦੇ ਇਹਨਾਂ ਹੱਥਾਂ ਨਾਲ ਕਿਸੇ ਦਾ ਭਲਾ ਕੀਤਾ ਈ? ਕਦੇ ਇਹਨਾਂ ਪੈਰਾਂ ਨਾਲ ਕੋਈ ਪੈਂਡਾ ਤੈਅ ਕੀਤਾ ਈ? ਕਦੇ ਇਹਨਾਂ ਅੱਖਾਂ ਨਾਲ ਕੋਈ ਸ਼ਬਦ ਵੇਖੇ ਈ? ਤਾਂ ਕਰਕੇ ਮੈਂ ਆਪ ਜੀ ਨੂੰ ਬੇਨਤੀ ਕੀਤੀ, ਕਰਿਓ ਕਿਰਪਾ। ਵਾਹਿਗੁਰੂ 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 ਕੋਈ ਆਣ ਮਿਲਾਵੇ, ਕੋਈ ਆਣ ਮਿਲਾਵੇ। ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ ਕੋਈ ਆਣ ਮਿਲਾਵੇ, ਕੋਈ ਆਣ ਮਿਲਾਵੇ, ਕੋਈ। ਬੜਾ ਮਹਿੰਗਾ ਖਜ਼ਾਨਾ ਜੇ ਭੈਣੋ ਵੀਰੋ। ਕਈ ਵਾਰ ਬੰਦੇ ਨੂੰ ਨਹੀਂ ਪਤਾ ਹੁੰਦਾ ਵੀ ਬਾਬੇ ਕੀ ਵਾਹਿਗੁਰੂ ਵਾਹਿਗੁਰੂ ਜਪਾਉਂਦੇ ਆ। ਪਰ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਪੁੱਤ ਵੇ, ਆ ਜਿਹੜਾ ਚੌਂਕੜਾ ਮਾਰ ਕੇ ਤੂੰ ਬਾਣੀ ਗਾਉਣਾ ਏ, ਇਹ ਉਹ ਬਖਸ਼ਿਸ਼ ਹੈ ਜਿਹਦੇ ਨਾਲ ਤੇਰੀਆਂ ਭੁੱਖਾਂ ਖਤਮ ਹੋ ਜਾਣਗੀਆਂ। ਹੁਣ ਭੁੱਖਾਂ ਕਿਤੇ ਇੱਕ ਹੋਣ ਤੇ ਫੇਰ ਹੀ ਹੈ। ਆਪਾਂ ਜਿੰਨੇ ਬੈਠੇ ਆ, ਸੱਚੇ ਮਨੋਂ ਦੱਸਿਓ, ਆਪਾਂ ਭੁੱਖੇ ਆ। ਕਿਸੇ ਨੂੰ ਦੁੱਧ ਦੀ ਭੁੱਖ, ਕਿਸੇ ਨੂੰ ਪੁੱਤ ਦੀ ਭੁੱਖ, ਕਿਸੇ ਨੂੰ ਕੋਠੀ ਦੀ, ਕਿਸੇ ਨੂੰ ਵੀਜ਼ੇ ਦੀ, ਭੁੱਖਾਂ ਹੀ ਆ। ਤੇ ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਤੇ ਮਹਾਰਾਜ ਕਹਿੰਦੇ, ਕਦੇ ਐਵੇਂ ਨਾ ਸਮਝ ਲਿਓ ਇਹ ਚਾਰ ਅੱਖਰ ਜਿਹੜੇ ਵਾਹਿਗੁਰੂ ਦੇ, ਜਿਹੜਾ ਰੋਜ਼ ਬੈਠ ਕੇ 40-50 ਮਿੰਟ ਇਹ ਸ਼ਬਦ ਦੀ ਕਮਾਈ ਕਰੂਗਾ ਨਾ, ਇੱਥੇ ਲਿਖ ਲਓ, ਤੁਹਾਨੂੰ ਕਿਤੇ ਧਾਗਾ ਬਣਾਉਣ ਦੀ, ਮੌਲੀ ਬਣਾਉਣ ਦੀ, ਕਿਤੇ ਤੇਲ ਪਾਉਣ ਦੀ ਜਾਂ ਕਿਤੇ ਸਿਰ ਨਵਾਉਣ ਦੀ ਲੋੜ ਨਹੀਂ ਪੈਣੀ।
ਮੈਂ ਨਹੀਂ ਕਹਿ ਰਿਹਾ, ਮੈਂ ਤੁਹਾਡੇ ਤੋਂ ਵੀ ਨੀਵਾਂ ਏ, ਪਰ ਸੱਚ ਜਾਣਿਓ ਗੁਰੂ ਦੀ ਬਾਣੀ ਕਹਿ ਰਹੀ, ਮੋਹਰ ਲਾ ਕੇ ਮਹਾਰਾਜ ਸਾਹਿਬ ਕਹਿੰਦੇ ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਾਰੀਆਂ ਭੁੱਖਾਂ ਤੇਰੀਆਂ ਮਹਾਰਾਜ ਕਹਿੰਦੇ ਮੈਂ ਪੂਰੀਆਂ ਕਰਾਂਗਾ, ਪਰ ਤੂੰ ਇੱਕ ਕੰਮ ਕਰ, ਨਾਮ ਜਪਿਆ ਕਰ। ਉਹ ਤੇ ਜਪਦਾ ਨਹੀਂ ਕੋਈ ਹੁਣ। 15 ਮਿੰਟ ਨਹੀਂ ਕਿਤੇ ਅਸੀਂ ਇਦਾਂ ਬਹਿ ਸਕਦੇ। ਬੋਲੋ ਸਤਨਾਮ। ਤੇ ਕਹਿਣਗੇ ਜੀ ਮੇਰੇ ਤੇ ਕਿਰਪਾ ਨਹੀਂ ਹੋਈ, ਕੋਈ ਕਹਿ ਦੂ ਫਲਾਣੇ ਥਾਂ ਚੱਲ ਜਾ, ਉੱਥੇ ਚੱਲ ਜਾ। ਤੇ ਮਹਾਰਾਜ ਦੀ ਬਾਣੀ ਨੇ ਬੜਾ ਪਿਆਰ ਦਿੱਤਾ। ਤੇ ਜਿਸ ਧਰਤੀ ਤੋਂ ਦਾਸ ਆਏ ਸੁਲਤਾਨਪੁਰ ਲੋਧੀ, 14 ਸਾਲ 9 ਮਹੀਨੇ 13 ਦਿਨ ਰੱਬ ਬੈਠਾ ਉੱਥੇ, ਆਖੋ ਸਤਨਾਮ।